ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸੰਨ ਸੋਲਾਂ ਸੌ ਪੈਂਹਠ ਦੇ ਵਿੱਚ ਚੱਕ ਨਾਨਕੀ ਨਾਮ ਦਾ ਇਹ ਜਿਹੜਾ ਨਗਰ ਸੀ, ਆਪ ਸੱਚੇ ਪਾਤਸ਼ਾਹ ਜੀ ਨੇ ਇਹ ਅ, ਬਣਵਾਇਆ ਔਰ ਬਾਅਦ ਵਿੱਚ ਕਲਗੀਧਰ ਪਾਤਸ਼ਾਹ ਜੀ ਨੇ ਇਸ ਦਾ ਨਾਮ ਅਨੰਦਪੁਰ ਸਾਹਿਬ ਰੱਖਿਆ, ਕਿਉਂਕਿ ਇੱਥੇ ਗੁਰੂ ਕੇ ਸਿੱਖਾਂ ਦੇ ਬਹੁਤ ਜਾਹੋ ਜਲਾਲ ਸੀ, ਕੌਤਕ ਸੀ, ਆਨੰਦਾਂ ਦੀ ਪੁਰੀ ਆਖਿਆ। ਤੋ ਅੱਜ ਜਿਹੜਾ ਸਮੁੱਚਾ ਖਾਲਸਾ ਪੰਥ ਆ, ਉਹ ਤਿੰਨ ਸੌ ਸੱਠਵਾਂ ਸਥਾਪਨਾ ਦਿਹਾੜਾ Sri Anandpur Sahib ਜੀ ਦਾ ਵਸਾਰਿਆ ਤੇ ਇੱਥੇ ਪਰਸੋਂ ਰੋਜ਼ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਸਨ। ਅੱਜ ਸਵੇਰੇ ਉਹਦੇ ਭੋਗ ਪਏ ਆ, ਦੀਵਾਨ ਸਜੇ ਆ ਤੇ ਸ਼ਾਮ ਦੇ ਦੀਵਾਨ ਵੀ ਇੱਥੇ ਸਜੇ ਆ, ਜਿਹਦੇ ਵਿੱਚ Darbar Sahib ਤੋਂ ਗੁਰੂ ਘਰ ਦੇ ਕੀਰਤਨੀਆਂ ਨੇ ਕੀਰਤਨ ਕੀਤਾ, ਕਥਾ ਵਿਚਾਰ ਹੋਈ। ਅਨੰਦਪੁਰ ਸਾਹਿਬ ਦੀ ਸੰਗਤ ਨੇ ਵੱਡੀ ਗਿਣਤੀ 'ਚ ਇੱਥੇ ਹਾਜ਼ਰੀ ਭਰੀ ਆ, ਗੁਰੂ ਨੂੰ ਨਤਮਸਤਕ ਹੋਏ ਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਨਗਰ ਵਸਾਉਣ ਦੀ ਜਿਹੜੀ ਪਰੰਪਰਾ ਸੀ, ਉਹ ਆਰੰਭ ਕੀਤੀ ਸੀ ਕਰਤਾਰਪੁਰ ਸਾਹਿਬ ਵਸਾ ਕੇ, ਕਿਉਂਕਿ ਸਿੱਖ ਇੱਕ ਵੱਖਰੀ ਕੌਮ ਆ, ਨਿਆਰੀ ਕੌਮ ਆ ਤੇ ਉਹਦਾ ਆਪਣਾ ਸੱਭਿਆਚਾਰ ਆ, ਕਲਚਰ ਆ, ਰਹਿਣ ਸਹਿਣ ਆ। ਸਾਡਾ ਸੱਭਿਆਚਾਰ ਪ੍ਰਫੁੱਲਤ ਹੋਵੇ, ਇਹਦੇ ਲਈ ਗੁਰੂ ਸਾਹਿਬ ਜੀ ਨੇ ਜਿਹੜੇ ਨਗਰ ਸੀ ਉਹ ਵਸਾਏ ਆ। ਉਸੇ ਤਹਿਤ ਹੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਹ ਜਿਹੜਾ ਨਗਰ ਸੀ ਉਹ ਵਸਾਇਆ ਵਾ। ਇਹ ਉਹੀ ਅਨੰਦਪੁਰ ਸਾਹਿਬ ਆ ਜਿੱਥੇ ਕਸ਼ਮੀਰੀ ਪੰਡਤ ਆਏ ਤੇ ਗੁਰੂ ਸਾਹਿਬ ਜੀ ਸ਼ਹਾਦਤ ਦੇਣ ਗਏ ਸੋਲਾਂ ਸੌ ਪਚੱਤਰ ਦੇ ਵਿੱਚ। ਉਹੀ ਅਨੰਦਪੁਰ ਸਾਹਿਬ ਆ ਜਿੱਥੇ ਗੁਰੂ ਸਾਹਿਬ ਦੇ ਸੀਸ ਦਾ ਸੰਸਕਾਰ ਹੋਇਆ। ਉਹੀ ਅਨੰਦਪੁਰ ਸਾਹਿਬ ਆ ਜਿੱਥੇ ਰਣਜੀਤ ਨਗਾਰਾ ਵੱਜਿਆ। ਉਹੀ ਅਨੰਦਪੁਰ ਸਾਹਿਬ ਆ ਜਿੱਥੇ ਖਾਲਸੇ ਦੀ ਸਿਰਜਣਾ ਹੋਈ। ਉਹੀ ਅਨੰਦਪੁਰ ਸਾਹਿਬ ਆ ਜਿੱਥੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ। ਉਹੀ ਅਨੰਦਪੁਰ ਸਾਹਿਬ ਆ ਜਿੱਥੋਂ ਹਰ ਵੇਲੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਆਵਾਜ਼ ਉੱਠੀ। ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਰਹਿਣ ਵਾਲਾ ਕੋਈ ਵੀ ਸਿੱਖ ਹਮੇਸ਼ਾ ਹੀ ਅਨੰਦਪੁਰ ਸਾਹਿਬ ਦਾ ਵਾਸੀ ਆ। ਅੱਜ ਜਦੋਂ ਅਸੀਂ ਅਨੰਦਪੁਰ ਸਾਹਿਬ ਦਾ ਸਥਾਪਨਾ ਦਿਹਾੜਾ ਮਨਾ ਰਹੇ ਹਾਂ ਤੇ ਸਮੁੱਚੀ ਦੁਨੀਆ ਦੇ ਵਿੱਚ ਵਸਣ ਵਾਲੇ ਅਨੰਦਪੁਰ ਸਾਹਿਬ ਦੇ ਵਾਸੀ ਜਿਹੜੇ ਗੁਰੂ ਨਾਨਕ ਨਾਮ ਲੇਵਾ ਸਿੱਖ ਆ, ਉਹਨਾਂ ਨੂੰ ਅੱਜ ਖੰਡੇ ਬਾਟੇ ਦੀ ਪੌਲ ਛਕ ਕੇ ਹਕੀਕਤ ਦੇ ਵਿੱਚ ਅਨੰਦਪੁਰ ਸਾਹਿਬ ਦੇ ਵਾਸੀ ਬਣਨਾ ਚਾਹੀਦਾ। ਅੱਜ ਦਾ ਇਹ ਸਾਰਾ ਹੀ ਜਿਹੜਾ ਸਮਾਗਮ ਸੀ, ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ, ਇਹਨਾਂ ਨੇ ਕਾਰ ਸੇਵਾ ਕਰਾਈ ਆ, ਪਿਛਲੇ ਲੰਮੇ ਸਮੇਂ ਤੋਂ ਕਰਵਾ ਰਹੇ। ਸੰਗਤਾਂ ਨੂੰ ਲੋੜ ਆ ਉਹ ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸੰਨ ਸੋਲਾਂ ਸੌ ਪੈਂਹਠ ਦੇ ਵਿੱਚ ਚੱਕ ਨਾਨਕੀ ਨਾਮ ਦਾ ਇਹ ਜਿਹੜਾ ਨਗਰ ਸੀ, ਆਪ ਸੱਚੇ ਪਾਤਸ਼ਾਹ ਜੀ ਨੇ ਇਹ ਅ, ਬਣਵਾਇਆ ਔਰ ਬਾਅਦ ਵਿੱਚ ਕਲਗੀਧਰ ਪਾਤਸ਼ਾਹ ਜੀ ਨੇ ਇਸ ਦਾ ਨਾਮ ਅਨੰਦਪੁਰ ਸਾਹਿਬ ਰੱਖਿਆ, ਕਿਉਂਕਿ ਇੱਥੇ ਗੁਰੂ ਕੇ ਸਿੱਖਾਂ ਦੇ ਬਹੁਤ ਜਾਹੋ ਜਲਾਲ ਸੀ, ਕੌਤਕ ਸੀ, ਆਨੰਦਾਂ ਦੀ ਪੁਰੀ ਆਖਿਆ। ਤੋ ਅੱਜ ਜਿਹੜਾ ਸਮੁੱਚਾ ਖਾਲਸਾ ਪੰਥ ਆ, ਉਹ ਤਿੰਨ ਸੌ ਸੱਠਵਾਂ ਸਥਾਪਨਾ ਦਿਹਾੜਾ Sri Anandpur Sahib ਜੀ ਦਾ ਵਸਾਰਿਆ ਤੇ ਇੱਥੇ ਪਰਸੋਂ ਰੋਜ਼ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਸਨ। ਅੱਜ ਸਵੇਰੇ ਉਹਦੇ ਭੋਗ ਪਏ ਆ, ਦੀਵਾਨ ਸਜੇ ਆ ਤੇ ਸ਼ਾਮ ਦੇ ਦੀਵਾਨ ਵੀ ਇੱਥੇ ਸਜੇ ਆ, ਜਿਹਦੇ ਵਿੱਚ Darbar Sahib ਤੋਂ ਗੁਰੂ ਘਰ ਦੇ ਕੀਰਤਨੀਆਂ ਨੇ ਕੀਰਤਨ ਕੀਤਾ, ਕਥਾ ਵਿਚਾਰ ਹੋਈ। ਅਨੰਦਪੁਰ ਸਾਹਿਬ ਦੀ ਸੰਗਤ ਨੇ ਵੱਡੀ ਗਿਣਤੀ 'ਚ ਇੱਥੇ ਹਾਜ਼ਰੀ ਭਰੀ ਆ, ਗੁਰੂ ਨੂੰ ਨਤਮਸਤਕ ਹੋਏ ਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਨਗਰ ਵਸਾਉਣ ਦੀ ਜਿਹੜੀ ਪਰੰਪਰਾ ਸੀ, ਉਹ ਆਰੰਭ ਕੀਤੀ ਸੀ ਕਰਤਾਰਪੁਰ ਸਾਹਿਬ ਵਸਾ ਕੇ, ਕਿਉਂਕਿ ਸਿੱਖ ਇੱਕ ਵੱਖਰੀ ਕੌਮ ਆ, ਨਿਆਰੀ ਕੌਮ ਆ ਤੇ ਉਹਦਾ ਆਪਣਾ ਸੱਭਿਆਚਾਰ ਆ, ਕਲਚਰ ਆ, ਰਹਿਣ ਸਹਿਣ ਆ। ਸਾਡਾ ਸੱਭਿਆਚਾਰ ਪ੍ਰਫੁੱਲਤ ਹੋਵੇ, ਇਹਦੇ ਲਈ ਗੁਰੂ ਸਾਹਿਬ ਜੀ ਨੇ ਜਿਹੜੇ ਨਗਰ ਸੀ ਉਹ ਵਸਾਏ ਆ। ਉਸੇ ਤਹਿਤ ਹੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਹ ਜਿਹੜਾ ਨਗਰ ਸੀ ਉਹ ਵਸਾਇਆ ਵਾ। ਇਹ ਉਹੀ ਅਨੰਦਪੁਰ ਸਾਹਿਬ ਆ ਜਿੱਥੇ ਕਸ਼ਮੀਰੀ ਪੰਡਤ ਆਏ ਤੇ ਗੁਰੂ ਸਾਹਿਬ ਜੀ ਸ਼ਹਾਦਤ ਦੇਣ ਗਏ ਸੋਲਾਂ ਸੌ ਪਝੱਤਰ ਦੇ ਵਿੱਚ। ਉਹੀ ਅਨੰਦਪੁਰ ਸਾਹਿਬ ਆ ਜਿੱਥੇ ਗੁਰੂ ਸਾਹਿਬ ਦੇ ਸੀਸ ਦਾ ਸੰਸਕਾਰ ਹੋਇਆ। ਉਹੀ ਅਨੰਦਪੁਰ ਸਾਹਿਬ ਆ ਜਿੱਥੇ ਰਣਜੀਤ ਨਗਾਰਾ ਵੱਜਿਆ। ਉਹੀ ਅਨੰਦਪੁਰ ਸਾਹਿਬ ਆ ਜਿੱਥੇ ਖਾਲਸੇ ਦੀ ਸਿਰਜਣਾ ਹੋਈ। ਉਹੀ ਅਨੰਦਪੁਰ ਸਾਹਿਬ ਆ ਜਿੱਥੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ। ਉਹੀ ਅਨੰਦਪੁਰ ਸਾਹਿਬ ਆ ਜਿੱਥੋਂ ਹਰ ਵੇਲੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਆਵਾਜ਼ ਉੱਠੀ। ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਰਹਿਣ ਵਾਲਾ ਕੋਈ ਵੀ ਸਿੱਖ ਹਮੇਸ਼ਾ ਹੀ ਅਨੰਦਪੁਰ ਸਾਹਿਬ ਦਾ ਵਾਸੀ ਆ। ਅੱਜ ਜਦੋਂ ਅਸੀਂ ਅਨੰਦਪੁਰ ਸਾਹਿਬ ਦਾ ਸਥਾਪਨਾ ਦਿਹਾੜਾ ਮਨਾ ਰਹੇ ਹਾਂ ਤੇ ਸਮੁੱਚੀ ਦੁਨੀਆ ਦੇ ਵਿੱਚ ਵਸਣ ਵਾਲੇ ਅਨੰਦਪੁਰ ਸਾਹਿਬ ਦੇ ਵਾਸੀ ਜਿਹੜੇ ਗੁਰੂ ਨਾਨਕ ਨਾਮ ਲੇਵਾ ਸਿੱਖ ਆ, ਉਹਨਾਂ ਨੂੰ ਅੱਜ ਖੰਡੇ ਬਾਟੇ ਦੀ ਪੌਲ ਛਕ ਕੇ ਹਕੀਕਤ ਦੇ ਵਿੱਚ ਅਨੰਦਪੁਰ ਸਾਹਿਬ ਦੇ ਵਾਸੀ ਬਣਨਾ ਚਾਹੀਦਾ। ਅੱਜ ਦਾ ਇਹ ਸਾਰਾ ਹੀ ਜਿਹੜਾ ਸਮਾਗਮ ਸੀ, ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ, ਇਹਨਾਂ ਨੇ ਕਾਰ ਸੇਵਾ ਕਰਾਈ ਆ, ਪਿਛਲੇ ਲੰਮੇ ਸਮੇਂ ਤੋਂ ਕਰਵਾ ਰਹੇ। ਸੰਗਤਾਂ ਨੂੰ ਲੋੜ ਆ ਉਹ ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।